ਸਰ, ਅੱਜ ਨਾਕੇਬੰਦੀ ਕੀਤੀ ਗਈ ਹੈ ਜੀ ਫਿਰੋਜ਼ਪੁਰ ਦੇ ਵਿੱਚ, ਕਿੰਨੀਆਂ ਥਾਵਾਂ ਦੇ ਉੱਪਰ ਨਾਕੇਬੰਦੀ ਹੈ ਔਰ ਕਿੰਨੇ ਚਲਾਨ ਜਿਹੜੇ ਕੱਟੇ ਗਏ ਹੈਗੇ ਆ ਔਰ ਨਾਕੇਬੰਦੀ ਕੀ ਹੈ ਜੀ ਸਰ?
ਮਾਨਯੋਗ ਐਸਐਸਪੀ ਸੌਮਿਆ ਮਿਸ਼ਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਸ਼ਹਿਰ ਦੀ ਵੱਖ-ਵੱਖ ਥਾਵਾਂ ਤੇ ਤਕਰੀਬਨ ਪੰਜ ਨਾਕੇ ਲਗਾ ਰੱਖੇ, ਜਿਹਦੇ ਮੱਦੇਨਜ਼ਰ ਸ਼ਹਿਰ ਦੇ ਵਿੱਚ ਜਿਹੜੇ ਹੈਗੇ ਆ ਸ਼ੱਕੀ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਮੈਕਸੀਮਮ ਅਸੀਂ ਉਹਦੇ ਤੇ ਜ਼ੋਰ ਦੇ ਰਹੇ ਹਾਂ ਵੀ ਜਿਹੜੇ ਬੁਲਟ ਮੋਟਰਸਾਈਕਲ ਜਿਹੜੇ ਪਟਾਕੇ ਮਾਰਦੇ ਪਏ ਨੇ ਜਾਂ ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਚੱਲ ਰਹੇ ਨੇ ਜਾਂ ਕੋਈ ਵਹੀਕਲਸ ਜਿਹੜੀਆਂ ਕਾਰਾਂ ਹੈਗੀਆਂ, ਉਹ ਵੀ ਜਿਹੜੀ ਬਿਨਾਂ ਨੰਬਰਾਂ ਤੋਂ ਹੈਗੀਆਂ, ਜਿਨ੍ਹਾਂ ਤੇ ਸਾਨੂੰ ਸ਼ੱਕ ਹੈਗਾ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਔਰ ਉਹਨਾਂ ਨੂੰ ਇੰਪਾਊਂਡ ਵੀ ਕੀਤਾ ਜਾ ਰਿਹਾ। ਸਾਡਾ ਜਿਹੜਾ ਮੇਨ ਫੋਕਸ ਹੈਗਾ, ਜਿਵੇਂ ਲਾਸਟ ਨਵੰਬਰ 2024 ਦੇ ਵਿੱਚ ਤਕਰੀਬਨ 2250 ਦੇ ਕਰੀਬ ਅਸੀਂ ਚਲਾਨ ਕੀਤੇ ਨੇ, ਜਿਹਦੇ ਵਿੱਚ 60 ਵਹੀਕਲ ਜਿਹੜੇ ਹੈਗੇ ਨੇ ਅਸੀਂ ਇੰਪਾਊਂਡ ਕੀਤੇ। ਉਸ ਤੋਂ ਇਲਾਵਾ ਡਰੰਕ ਐਂਡ ਡਰਾਈਵਿੰਗ, ਕਿਉਂਕਿ ਸ਼ਾਮ ਦੇ ਟਾਈਮ ਜਿਹੜੇ ਹੈਗੇ ਆ ਅਹਾਤਿਆਂ ਦੇ ਬਾਹਰ ਜਿਹੜੇ ਲੋਕ ਜਿਹੜੇ ਹੈਗੇ ਬਾਹਰ ਖੜ੍ਹ ਕੇ ਸ਼ਰਾਬ ਪੀਂਦੇ ਨੇ, ਅਸੀਂ ਉਹਦੇ ਤੇ ਵੀ ਇਸ ਸੰਬੰਧੀ ਮੁਹਿੰਮ ਚਲਾ ਜਿਹੜੀ ਹੈ ਟ੍ਰੈਫਿਕ ਦੇ ਥਰੂ ਸਾਡੇ ਲੋਕਲ ਜਿਹੜੇ ਐਸਐਚਓਜ਼ ਹੈਗੇ ਨੇ ਉਹ ਕਰ ਰਹੇ ਨੇ ਹੈਗੇ। ਮੇਨ ਜਿਹੜਾ ਸਾਡਾ ਫੋਕਸ ਇਸ ਵਕਤ ਹੈਗਾ ਵੀ ਜਿਹੜੇ ਸ਼ਹਿਰ ਦੇ ਡਾਰਕ ਸਪੌਟਸ ਹੈਗੇ ਨੇ, ਉਹਨਾਂ ਥਾਵਾਂ ਦੀ ਜਿਹੜੀ ਹੈ ਸਿਵਲ ਪ੍ਰਸ਼ਾਸਨ ਦੇ ਨਾਲ ਸਮੀਖਿਆ ਕਰਕੇ ਅਸੀਂ ਉਹ ਪੁਆਇੰਟ ਵੀ ਜਿਹੜੇ ਹੈਗੇ ਆ ਫਾਈਂਡ ਆਊਟ ਕਰ ਰਹੇ ਹਾਂ, ਤਾਂ ਜੋ ਜਿੱਥੇ ਵੀ ਕੋਈ ਟ੍ਰੈਫਿਕ ਸਾਨੂੰ ਲੱਗਦਾ ਵੀ ਲੋਡ ਹੈਗਾ ਜਾਂ ਟ੍ਰੈਫਿਕ ਦਾ, ਉਹਨੂੰ ਕਿਵੇਂ ਘੱਟ ਕੀਤਾ ਜਾ ਸਕਦਾ, ਉਸ ਚੀਜ਼ ਨੂੰ ਵੀ ਅਸੀਂ ਸਮੀਖਿਆ ਕਰਦੇ ਪਏ ਹਾਂ ਸਿਵਲ ਪ੍ਰਸ਼ਾਸਨ ਦਾ।
ਸਰ, ਔਰ ਪ੍ਰੈਸ਼ਰ ਹੋਰਨ ਹੋ ਗਏ ਜਿਹੜੇ, ਇਹ ਕਿੰਨੀ ਕੁ ਸਮੱਸਿਆ ਬਣੀ ਹੋਈ, ਚੁਣੌਤੀ ਕਿੰਨੀ ਕੁ ਸੀਗੀ? ਜਿੱਦਾਂ ਨੌਜਵਾਨਾਂ ਨੇ ਪ੍ਰੈਸ਼ਰ ਹੋਰਨ ਲਾਏ ਹੋਏ ਆ, ਇਸ ਨਾਲ ਬੰਦਿਆਂ ਨੂੰ ਹਾਰਟ ਅਟੈਕ ਵੀ ਹੋ ਸਕਦਾ, ਤੇ ਬਜ਼ੁਰਗ ਹੈਗੇ ਆ।
ਅਸੀਂ ਤੁਹਾਡੇ ਮਾਧਿਅਮ ਦੇ ਥਰੂ ਜਿਹੜੀ ਹੈਗੀ ਹੈ ਪਬਲਿਕ ਨੂੰ ਅਪੀਲ ਕਰਨੀ ਚਾਹੁੰਦੇ ਵੀ ਜਿਹੜੇ ਉਹਨਾਂ ਦੇ ਬੱਚੇ ਹੈਗੇ ਨੇ, ਜੇ ਸਕੂਲ ਕਾਲਜਾਂ ਪੜ੍ਹਦੇ, ਕਿਉਂਕਿ ਇਹੀ ਜਿਹੜੀ ਯੰਗ ਜਨਰੇਸ਼ਨ ਹੈਗੀ ਹੈ, ਉਹੀ ਪ੍ਰੈਸ਼ਰ ਹਾਰਨ ਯੂਜ਼ ਕਰਦੀ ਹੈ ਜਾਂ ਮੋਟਰਸਾਈਕਲ ਪਟਾਕੇ ਵਾਲੇ ਜਿਹੜੇ ਸਲੈਂਸਰ ਲਗਾ ਕੇ ਘੁੰਮਦੇ ਨੇ। ਅਸੀਂ ਉਹਨਾਂ ਆਪਣੇ ਪੇਰੈਂਟਸ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਵੀ ਉਹ ਆਪਣੇ ਬੱਚਿਆਂ ਨੂੰ ਇਸ ਚੀਜ਼ ਦੀ ਨੌਲੇਜ ਦੇਣ, ਉਹਨਾਂ ਨੂੰ ਸਮਝਾਉਣ, ਤਾਂ ਜੋ ਪ੍ਰੈਸ਼ਰ ਹਾਰਨ ਔਰ ਜਿਹੜੇ ਹੈਗੇ ਆ ਬੁਲਟ ਤੇ ਮੋਟਰਸਾਈਕਲ ਦੇ ਜਿਹੜੇ ਪਟਾਕੇ ਵਾਲੇ ਜਿਹੜੇ ਸਲੈਂਸਰ ਲੱਗੇ ਨੇ, ਉਹਨਾਂ ਨੂੰ ਨਾ ਲਗਾਇਆ ਜਾਏ, ਤਾਂ ਜੋ ਕਿਉਂਕਿ ਜਿਹੜਾ ਹੁਣ ਮੌਸਮ ਆ ਰਿਹਾ ਹੈ, ਉਹਦੇ ਵਿੱਚ ਠੰਡ ਹੈਗੀ ਹੈ, ਲੋਕਾਂ ਨੂੰ ਹਾਰਟ ਦੀ ਪ੍ਰੋਬਲਮਸ ਹੈਗੀਆਂ ਕਈਆਂ ਨੂੰ, ਉਹਦੇ ਨਾਲ ਕਿ ਜੇ ਕੋਲ ਜਾ ਕੇ ਕੋਈ ਹਾਰਟ ਪ੍ਰੈਸ਼ਰ ਮਾਰਦੇ ਤੇ ਦਿਲ ਨੂੰ ਧੱਕਾ ਲੱਗਦਾ, ਇਸ ਦੇ ਨਾਲ ਵੀ ਕਿਸੇ ਨੂੰ ਕੋਈ ਨਾ ਕੋਈ ਘਟਨਾ ਵਾਪਰ ਸਕਦੀ ਹੈ। ਇਸ ਲਈ ਅਸੀਂ ਅਪੀਲ ਕਰਦੇ ਹਾਂ ਪਬਲਿਕ ਨੂੰ ਵੀ ਆਪਣੇ ਬੱਚਿਆਂ ਨੂੰ ਇਸ ਬਾਰੇ ਜਾਗਰੂਕ ਕਰਨ। Thank you.
ਸਰਕਾਰੀ ਸਟਿੱਕਰਸ ਦਾ ਬੜਾ ਪ੍ਰਯੋਗ ਅੱਜ ਕੱਲ੍ਹ ਲੋਕ ਆਪਣੀ ਬਾਈਕਸ ਦੇ ਉੱਪਰ, ਕਾਰਾਂ ਦੇ ਉੱਪਰ ਕਰ ਰਹੇ ਆ ਸਰ।
ਅਸੀਂ ਇਸ ਬਾਰੇ ਜਿਹੜੇ ਸਰਕਾਰੀ ਸਟਿੱਕਰ ਲੱਗੇ ਹੋਏ ਨੇ, ਈਵਨ ਕਿ ਜਿਵੇਂ ਸਾਡੇ ਪੁਲਿਸ ਅਫਸਰਾਂ ਦੇ ਜੇ ਕਿਸੇ ਮੋਟਰਸਾਈਕਲ ਦੇ ਹੈਗੇ, ਅਸੀਂ ਹੁਣੇ ਇੱਕ ਮੋਟਰਸਾਈਕਲ ਦੇ ਸਰਕਾਰੀ ਸਟਿੱਕਰ ਲੱਗਿਆ ਸੀ, ਜਿਸ ਮੋਟਰਸਾਈਕਲ ਅਸੀਂ ਇੰਪਾਊਂਡ ਕੀਤਾ ਹੈਗਾ। Thank you.